ਬੱਚਾ ਹੋਇਆ ਚੋਰੀ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਸੋਸ਼ਲ ਮੀਡੀਆ ਤੇ ਇੱਕ ਹੈਰਾਨ ਕਰਨ ਵਾਲਾ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਇੱਕ ਚੋਰ ਇਨਸਾਨੀਅਤ ਦੀਆਂ ਸਾਰੀਆਂ ਹੱਦਾਂ ਪਾਰ ਕਰਦਾ ਦੇਖਿਆ ਜਾ ਸਕਦਾ ਹੈ। ਇਸ ਵੀਡੀਓ ਨੇ ਇੰਟਰਨੈਟ ਦੀ ਜਨਤਾ ਨੂੰ ਹਿਲਾ ਕੇ ਰੱਖ ਦਿੱਤਾ ਹੈ। ਲੋਕ ਕਮੈਂਟ ਸੈਕਸ਼ਨ 'ਚ ਇਸ ਪੋਸਟ ਤੇ ਪ੍ਰਤੀਕਿਰਿਆ ਦੇ ਰਹੇ ਨੇ। ਜੀ ਹਾਂ, ਮਾਈਕਰੋ ਬਲਾਗਿੰਗ ਵੈਬਸਾਈਟ ਐਕਸ ਤੇ ਵਾਇਰਲ ਹੋ ਰਹੀ ਵੀਡੀਓ 'ਚ ਬਹੁਤ ਹੀ ਦਿਲ ਦਹਿਲਾਉਣ ਵਾਲਾ ਮਾਮਲਾ ਸਾਹਮਣੇ ਆਇਆ। ਵੀਡੀਓ 'ਚ ਇੱਕ ਅਜਨਬੀ ਨੇ ਰੇਲਵੇ ਪਲੇਟਫਾਰਮ ਤੇ ਸੋ ਰਹੇ ਲੋਕਾਂ ਦੇ ਵਿਚਕਾਰ ਲੇਟ ਗਿਆ। ਕੁਝ ਦੇਰ ਲੇਟਣ ਤੋਂ ਬਾਅਦ ਚੋਰ ਜਾਗਿਆ, ਆਲੇ ਦੁਆਲੇ ਦੇਖਿਆ ਅਤੇ ਸੁੱਤੇ ਪਏ ਬੱਚੇ ਨੂੰ ਆਪਣੇ ਨਾਲ ਚੱਕ ਕੇ ਲੈ ਗਿਆ। ਛੋਟੇ ਬੱਚੇ ਦੇ ਕੋਲ ਸੌਣ ਵਾਲਾ ਵਿਅਕਤੀ ਇਸ ਗੱਲ ਤੋਂ ਪੂਰੀ ਤਰ੍ਹਾਂ ਅਣਜਾਣ ਸੁੱਤਾ ਰਹਿੰਦਾ। ਯੂਜ਼ਰਸ ਨੂੰ ਇਹ ਵੀਡੀਓ ਬਹੁਤ ਹੀ ਦਿਲ ਕੰਬਾਊ ਲੱਗ ਰਿਹਾ ਹੈ। ਇਹ ਵੀਡੀਓ ਦਿੱਲੀ ਪੁਲਿਸ ਨੇ ਇੱਕ ਨੌਜਵਾਨ ਨੇ ਸ਼ੇਅਰ ਕੀਤਾ ਹੈ। ਜੀ ਹਾਂ, ਅੱਗੇ ਉਸਨੇ ਲਿਖਿਆ ਹੈ ਕਿ "The hope the child is rescued." ਜੀ ਹਾਂ, ਉਮੀਦ ਹੈ ਕਿ ਸ਼ਾਇਦ ਉਸ ਨੂੰ ਬੱਚਾ ਮਿਲ ਗਿਆ ਹੋਵੇ ਉਸਦੇ ਮਾਤਾ ਪਿਤਾ ਨੂੰ, ਕਿਉਂਕਿ ਬਹੁਤ ਹੀ ਪਰੇਸ਼ਾਨੀ ਦਾ ਮਾਹੌਲ ਉਹਨਾਂ ਦੇ ਘਰ ਦੇ ਵਿੱਚ ਬਣ ਚੁੱਕਿਆ ਹੋਵੇਗਾ। ਬਾਕੀ।